ਮੈਂ ਆ ਗਏ ਆ FRI Forest Research Institute, Dehradun, Uttarakhand. ਆ ਜੰਗਲਾਤ ਆ ਸਭ ਤੋਂ ਬੜਾ ਉੱਤਰਾਖੰਡ ਦਾ, ਪੂਰੇ ਦੇ ਅੰਦਰ ਆਉਂਦੇ ਆ। ਅਸੀਂ ਅੱਜ ਉਰੇ ਘੁੰਮਣ ਲਈ ਆ ਗਏ ਆ। ਤਾਂ ਪ੍ਰੋਗਰਾਮ ਤੇ ਪਹਿਲਾਂ ਅਸੀਂ ਦੇਖ ਲਈਏ, ਤੁਹਾਨੂੰ ਆਕਾਰ ਦਿਖਾ ਲਈਏ ਰਾਸ਼ਟਰੀ ਵਨ ਅਕਾਦਮੀ। ਲਓ ਜੀ, ਹੋ ਗਈ ਸ਼ੁਰੂਆਤ। ਅਸੀਂ ਫੋਰੈਸਟ ਰਿਸਰਚ ਇੰਸਟੀਚਿਊਟ ਮਾ ਆ ਗਏ ਹਾਂ ਜੀ। ਬਿਲਡਿੰਗ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਉਰੇ ਦੀ। ਸਤਿੰਦਰ ਸਰਤਾਜ ਦਾ ਗਾਣਾ ਵੀ ਸ਼ੂਟ ਹੋਇਆ ਉਰੇ 5-7 ਸਾਲ ਪਹਿਲਾਂ। ਲਓ ਜੀ, ਕਰ ਗਏ ਐਂਟਰੀ ਫਿਰ ਦੁਬਾਰਾ। ਤੁਸੀਂ ਦੇਖ ਰਹੇ ਆ ਬੜਾ ਸੋਹਣਾ ਨਜ਼ਾਰਾ। ਉਰੇ ਸਾਰੇ ਜੰਗਲਾਤ ਵਾਲੇ ਰਹਿੰਦੇ ਆ ਪੂਰੇ ਉੱਤਰਾਖੰਡ, ਹੇਮਕੁੰਟ ਸਾਹਿਬ, ਮਾਣਾ ਪਿੰਡ, ਬਦਰੀਨਾਥ, ਕੇਦਾਰਨਾਥ, ਸਾਰਾ ਜੰਗਲਾਤ ਦੇ ਅੰਦਰ ਆਉਂਦਾ। ਨੈਣੀਤਾਲ, ਅਲਮੋੜਾ, ਬਾਗੇਸ਼ਵਰ, ਰਾਮਨਗਰ, ਜਿਮ ਕਾਰਬੈਟ, ਰਾਮਨਗਰ ਨੈਸ਼ਨਲ ਪਾਰਕ, ਸਾਰੇ ਜੀ। ਯੂਨੀਅਨ ਬੈਂਕ ਵੀ ਆ ਗਿਆ। ਬਹੁਤ ਦੇਖਣ ਲਾਇਕ ਆ, ਕਿਆ ਬਾਤ ਹੈ। FRI ਦਾ ਇਹਦੇ ਬਾਰੇ ਵੀ ਕਿਸੇ ਕਿਸੇ ਨੂੰ ਪਤਾ। ਅਸੀਂ ਜਿੱਦਾਂ ਮੋਸਟਲੀ ਚੱਲਦੇ ਰਹਿੰਦੇ ਹਾਂ ਉਹਦਾ, ਮਾਰੇ ਤਾਂ ਗੇੜੇ ਲੱਗਦੇ ਰਹਿੰਦੇ ਆ। ਬਹੁਤ ਸੋਹਣਾ ਬਣਾਇਆ ਹੋਇਆ। ਆਹ ਬੈਕ ਸਾਈਡ ਹੈ ਜੀ, ਬਹੁਤ ਸੋਹਣਾ। ਤੁਹਾਨੂੰ ਦਿਖਾ ਦਈਏ ਕਿ ਆਹ ਬਿਲਡਿੰਗ ਬੜੀ ਸੋਹਣੀ ਆ ਔਰ ਆਹ ਇਹਦਾ ਬੈਕ ਸਾਈਡ ਦਾ ਆਕਾਰ ਆ ਔਰ ਆਹ ਇਹਦੀ ਪਾਰਕਿੰਗ ਆ। ਬਹੁਤ ਸੋਹਣਾ ਨਜ਼ਾਰਾ ਇਹਦਾ ਦੇਖਣੇ ਦਾ। ਆਓ ਤੁਹਾਨੂੰ ਅੱਗੇ ਦਿਖਾਉਂਦੇ ਆ। ਹੁਣ ਅੰਦਰ ਸਕੂਲ ਕੇ ਨਿਆਣੇ ਵੀ ਹੈਗੇ, ਕਿ ਸਕੂਲ ਵੀ ਇਹਦੇ ਵਿੱਚ, ਕਿਉਂਕਿ ਉਰੇ ਬੜੇ ਬੜੇ ਕੋਰਸ ਹੁੰਦੇ ਆ। ਔਰ ਆਹ ਤੁਹਾਨੂੰ ਦਿਖਾ ਦਈਏ ਆਕਾਰ ਜਿਹੜਾ ਇਹਦਾ ਇਹ। ਆਹ ਅਸੀਂ ਉਰੇ ਤੇ ਐਂਟਰੀ ਕਰਨੀ ਆ। ਤੇ ਐਂਟਰੀ ਕਰ ਗਏ ਆ ਔਰ ਬੜਾ ਸੋਹਣਾ। ਆਹ ਅੰਦਰਲੀਆਂ ਬਿਲਡਿੰਗਾਂ ਹੈਗੀਆਂ ਇਹਦੀਆਂ, ਬੜੇ ਟਾਈਮ ਪਹਿਲਾਂ ਦਾ ਪੁਰਾਣਾ ਬਣਿਆ ਹੋਇਆ, ਦੇਖ ਸਕਦੇ ਆ। ਮੇਨ ਆ ਵੀ ਆ ਕਿ ਤਕਰੀਬਨ ਮੈਂ ਜ਼ਿਆਦਾਤਰ ਉਰੇ 'ਤੇ ਜਾਂਦਾ ਹੁੰਦਾ। ਇਹਦਾ ਫੋਟੋ ਮਾ ਗੂਗਲ ਮੈਪ ਮਾ ਆਕਾਰ ਦਿਖਾਇਆ ਜਾਂਦਾ ਔਰ ਬੜਾ ਹੀ ਸੋਹਣਾ ਨਜ਼ਾਰਾ ਇਹਦਾ ਹੈਗਾ। ਆ ਲਓ ਜੀ, ਆ ਫਿਰ ਦੁਬਾਰੇ ਉਹੀ ਬਿਲਡਿੰਗ ਔਰ ਐਂਟਰੀ ਕਰ ਗਏ ਉਹਦਾ। ਆ ਲਓ ਜੀ, ਉਰੇ ਟੂਰਿਸਟ ਬਹੁਤ ਜ਼ਿਆਦਾ ਘੁੰਮਣ ਆਉਂਦੇ ਆ। ਬਹੁਤ ਸੋਹਣਾ ਏ ਜਿੱਦਾਂ ਤੁਸੀਂ ਦੇਖ ਰਹੇ ਆ। ਮੈਂ ਦਿਖਾ ਦੇਵਾਂ ਤੁਹਾਨੂੰ, ਜਦ ਪ੍ਰਾਈਮ ਮਿਨਿਸਟਰ ਆਉਂਦਾ ਨਾ, ਦੇਸ਼ ਦਾ ਪ੍ਰਧਾਨ ਮੰਤਰੀ, ਤਾਂ ਉਰੇ ਬੈਠ ਕੇ ਯੋਗਾ ਕਰਦਾ ਉਹ ਉੱਤਰਾਖੰਡ ਦਾ। ਆਹ ਸਾਹਮਣੇ ਫਿਰ ਸਾਰਾ ਬੰਦੇ ਭਰੇ ਹੋਏ ਹੁੰਦੇ ਉਰੇ। ਉਰੇ ਤਕਰੀਬਨ ਤਕਰੀਬਨ ਸਾਰੇ ਟੂਰਿਸਟ ਘੁੰਮਣ ਆਉਂਦੇ। ਗਰਮੀਆਂ ਦਾ ਇੱਕ ਸਥਾਨ ਹੈ ਇਹ। ਜਦ ਕੋਈ ਚਾਰ ਧਾਮ ਯਾਤਰਾ ਬਦਰੀਨਾਥ, ਕੇਦਾਰਨਾਥ, ਯਮਨੋਤਰੀ, ਗੰਗੋਤਰੀ ਜਾਂ ਹੇਮਕੁੰਟ ਸਾਹਿਬ, ਮਾਣਾ ਪਿੰਡ ਲਈ ਜਾਂਦਾ, ਤਾਂ ਜਿਹਨੂੰ ਜਿਹਨੂੰ ਪਤਾ ਉਹ ਦੇਹਰਾਦੂਨ ਦੇ ਅੰਦਰ ਐਂਟਰੀ ਕਰਕੇ ਉਰੇ ਨੂੰ ਆਉਂਦੇ ਆ। ਤਾਂ ਆਹ ਵੀ ਆਕਾਰ ਬਹੁਤ ਸੋਹਣਾ ਹੈ, ਤੁਹਾਨੂੰ ਦਿਖਾ ਦਈਏ। ਔਰ ਮੈਂ ਦੱਸਿਆ ਤਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਉਰੇ ਬੈਠ ਕੇ ਹੀ ਜਿਹੜਾ ਇਹ ਉਹ ਯੋਗਾ ਕਰਦਾ। ਇੰਟਰਨੈਸ਼ਨਲ ਜਿਹੜਾ ਯੋਗ ਦਿਵਸ ਮਨਾਇਆ ਜਾਂਦਾ ਜਿਹੜਾ ਹੈ ਨਾ, ਅੰਤਰਰਾਸ਼ਟਰੀ ਆ ਉਹ। ਗਰਮੀ ਬਹੁਤ ਆ। ਹੁਣ ਆਪਾਂ ਦੇਖੀਏ ਵੀ ਆਪਾਂ ਰੋਟੀ ਕਿੱਥੇ ਖਾਣੀ ਬੈਠ ਕੇ।
ਬਈ ਆ ਸਾਰਾ ਹੀ ਆਕਾਰ ਏਰੀਆ ਕਿੰਨਾ ਸੋਹਣਾ ਲੱਗ ਰਿਹਾ ਨਾ। ਤੁਸੀਂ ਕਦੀ ਆਇਓ ਉਰਾ ਜ਼ਰੂਰ ਔਰ ਉਰੇ ਤੇ ਹੋ ਕੇ ਜਾਇਓ। ਹੁਣ ਦੁਨੀਆ ਘੱਟ ਆ ਥੋੜ੍ਹੀ ਜਿਹੀ। ਉਹ ਸਾਹਮਣੇ ਹੀ ਮੇਨ ਗੇਟ ਆ ਔਰ ਬੜਾ ਲੰਬਾ ਚੌੜਾ ਇਹ ਅੰਦਰ ਤੇ ਬਹੁਤ ਜ਼ਿਆਦਾ ਇਹਦੇ ਅੰਦਰ ਜਿਹੜੀ ਕੀ ਆ ਉਹ ਪੇੜ ਪੌਦੇ ਪਾਏ ਜਾਂਦੇ ਆ, ਦਰਖਤ ਜਿਹੜੇ ਆ, ਔਰ ਕਾਫੀ ਦੂਰ ਤੱਕ ਇਹ ਮਾਰ ਕਰਦਾ ਜੀ। ਮੈਂ ਤਕਰੀਬਨ ਇਸੀ ਪੇੜ ਦੇ ਛਾਵਾਂ ਬੈਠ ਕੇ ਹੀ ਰੋਟੀ ਖਾਂਦਾ ਜੀ ਉਰਾ। ਤੁਸੀਂ ਦੇਖ ਰਹੇ ਆ, ਬੜਾ ਸੋਹਣਾ ਨਜ਼ਾਰਾ। ਚਲੋ ਜੀ, ਕਰੀਏ ਸਮਾਪਤ, ਫਿਰ ਤੁਹਾਨੂੰ ਦਿਖਾਉਂਦੇ ਅਗਲੀ ਵੀਡੀਓ ਅਗਲੇ ਹਿੱਸੇ ਮਾ। ਸਤਿ ਸ੍ਰੀ ਅਕਾਲ।